ਅੱਜ ਸਵੇਰੇ ਹੰਡਿਆਇਆ ਰੋਡ ਤੇ ਸਥਿਤ ਹੋਂਡਾ ਮੋਟਰਸਾਈਕਲਾਂ ਦੀ ਏਜੰਸੀ ਬਾਂਸਲ ਆਟੋਮੋਬਾਈਲਸ ਦੇ ਬਾਹਰ ਨਵੇਂ ਮੋਟਰਸਾਈਕਲ ਲਿਆ ਰਿਹਾ ਟਰੱਕ, ਜਿਸ ਦੇ ਵਿੱਚ ਮੋਟਰਸਾਈਕਲ ਭਰੇ ਹੋਏ ਸਨ, ਉਸ ਨੂੰ ਅਚਾਨਕ ਅੱਗ ਲੱਗੀ ਹੈ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਕਾਬੂ ਪਾਇਆ ਹੈ ਤੇ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ ਹੈ। ਜਾਣਕਾਰੀ ਦਿੰਦਿਆਂ ਫਾਇਰ ਬ੍ਰਿਗੇਡ ਟੀਮ ਦੇ ਅਧਿਕਾਰੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਕੋਲ ਸੂਚਨਾ ਆਈ ਸੀ ਕਿ ਇੱਥੇ ਨਵੇਂ ਮੋਟਰਸਾਈਕਲਾਂ ਦੇ ਭਰੇ ਟਰੱਕ ਨੂੰ ਅੱਗ ਲੱਗੀ ਹੈ, ਜਿਸ ਤੋਂ ਬਾਅਦ ਦੋ ਫਾਇਰ ਬ੍ਰਿਗੇਡ ਦੀਆਂ ਵੱਡੀਆਂ ਗੱਡੀਆਂ ਤੇ ਇੱਕ ਛੋਟੀ ਗੱਡੀ ਮੌਕੇ ਤੇ ਪਹੁੰਚੀ ਤੇ ਅੱਗ ਤੇ ਕਾਬੂ ਪਾਇਆ ਗਿਆ। ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ ਹੈ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਇੱਥੇ ਫਾਇਰ ਬ੍ਰਿਗੇਡ ਦੀ ਟੀਮ ਦਾ ਜਿਹੜੇ ਆਟੋਮੋਬਾਈਲ ਕੰਪਨੀ ਦੇ ਮਾਲਕ ਨੇ, ਉਹਨਾਂ ਨੇ ਧੰਨਵਾਦ ਕੀਤਾ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਟਰੱਕ 'ਚ ਪੰਜਾਹ ਮੋਟਰਸਾਈਕਲ ਸਨ, ਜੇਕਰ ਉਸ ਸਮੇਂ ਤੇ ਕਾਬੂ ਨਾ ਪਾਇਆ ਜਾਂਦਾ ਤਾਂ ਵੱਡਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਤੇ ਮਾਲੀ ਨੁਕਸਾਨ ਵੀ ਹੋਣਾ ਸੀ।
ਆ ਕੀ ਅਹੁਦਾ ਤੁਹਾਡਾ ਤੇ ਅੱਜ ਜਿਹੜਾ ਹੈਗਾ ਕਿੱਥੇ ਅੱਗ ਲੱਗੀ ਹੈ?
ਮੇਰੀ ਸਰ ਜਸਵਿੰਦਰ ਸਿੰਘ ਫਾਇਰਮੈਨ ਦਾ ਅਹੁਦਾ ਜੀ ਮੇਰਾ। ਅੱਗ ਜੀ ਲੱਗੀ ਆ ਕਚਹਿਰੀ ਚੌਂਕ ਤੋਂ, ਜਿਹਦਾ ਪੱਤਨੋਂ ਹੰਡਿਆਏ ਨੂੰ ਜਾਂਦੇ ਜੀ ਰੋਡ ਦੇ ਉੱਪਰ ਸਾਨੂੰ ਕਾਲ ਆਈ ਵੀ ਟਰੱਕ ਜਿਹੜਾ ਕਿ ਮੋਟਰਸਾਈਕਲ ਨਾਲ ਭਰਿਆ ਹੋਇਆ ਹੈਗਾ ਵੀ ਉਹਨੂੰ ਅੱਗ ਲੱਗ ਗਈ ਜੀ ਉਹਦੇ 'ਚ, ਫਾਇਰ ਟੈਂਡਰ ਜਲਦੀ ਭੇਜਿਆ ਜਾਵੇ। ਤੇ ਜੀ ਅਸੀਂ ਤੁਰੰਤ ਫਾਇਰ ਟੈਂਡਰ ਕੱਢੇ ਜੀ, ਇੱਕ ਮਿਨੀ ਫਾਇਰ ਟੈਂਡਰ ਤੇ ਦੋ ਜੀ ਸਾਡੇ ਅ, ਜਿਹੜੇ ਕਿ ਵੱਡੇ ਫਾਇਰ ਟੈਂਡਰ ਉਹ ਕੱਢੇ ਤੇ ਅੱਗ ਤੇ ਕਾਬੂ ਪਾਇਆ ਜੀ।
ਕਿੰਨੇ ਕਿਸ ਤਰ੍ਹਾਂ ਸੀ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਸਰ ਮੂਹਰੇ ਕੀ ਨੁਕਸਾਨ ਇਹਨਾਂ ਦਾ ਕੋਈ ਨਹੀਂ ਹੈਗਾ, ਬਚਤ ਰਹਿ ਗਈ ਜੀ। ਜਿਹੜੇ ਕਿ ਮੂਹਰੇ ਬੋਰੇ ਸੀਗੇ ਪਏ ਸੀਗੇ, ਉਹਨਾਂ ਨੂੰ ਅੱਗ ਲੱਗੀ ਹੋਈ ਸੀਗੀ ਤੇ ਉਹਨਾਂ ਤੇ ਜੀ ਮੌਕੇ ਤੇ ਆ ਕੇ ਕਾਬੂ ਪਾ ਲਿਆ ਜੀ।
ਕਿੰਨੀਆਂ ਗੱਡੀਆਂ ਕੁੱਲ ਆਈਆਂ?
ਕੱਲ ਤਿੰਨ ਸਰ।
ਕਿੰਨੇ ਟੀਮ ਦੇ ਬੰਦੇ ਸੀਗੇ ਤੁਹਾਡੇ?
ਸਾਡੇ ਸਰ ਦਸ ਤੋਂ ਬਾਰਾਂ ਦੇ ਵਿੱਚ ਫਾਇਰਮੈਨ ਸੀਗੇ ਜਿਹੜੇ ਜੀ ਸਾਡੇ ਡਿਊਟੀ ਤੇ ਹਾਜ਼ਰ ਸੀਗੇ ਜੀ।
ਤੇ ਮਤਲਬ ਜਾਨੀ ਨੂੰ ਤੇ ਮਾਲੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ?
ਹਾਂਜੀ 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 ਸਰ, ਜਾਨੀ ਮਾਲੀ ਨੁਕਸਾਨ ਕੋਈ ਵੀ ਨਹੀਂ ਹੋਇਆ ਜੀ ਤੇ ਅ, ਮੌਕੇ ਤੇ ਆ ਕੇ ਜੀ ਅ, ਕਾਬੂ ਪਾ ਲਿਆ ਗਿਆ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਹਾਂ, ਰਜੇਸ਼ ਬੰਸਲ ਹੈ ਜੀ, ਬੰਸਲ ਆਟੋਮੋਬਾਈਲਸ ਤੋਂ ਬੋਲ ਰਹੇ ਹਾਂ।
ਜੀ ਜੀ, ਜਿਸ ਤਰ੍ਹਾਂ ਅੱਜ ਸਵੇਰੇ ਪਤਾ ਲੱਗਿਆ ਵੀ ਅੱਗ ਲੱਗੀ ਹੈ ਟਰੱਕ ਨੂੰ, ਮੋਟਰਸਾਈਕਲਾਂ ਦਾ ਟਰੱਕ ਆਇਆ ਸੀ, ਕਿੰਨੇ ਮੋਟਰਸਾਈਕਲ ਸੀਗੇ ਉਸ ਟਰੱਕ ਦੇ ਵਿੱਚ ਤੇ ਕੀ ਨੁਕਸਾਨ ਹੋਇਆ?
ਨਹੀਂ, ਟਰੱਕ ਦੇ ਵਿੱਚ ਪੰਜਾਹ ਮੋਟਰਸਾਈਕਲ ਸੀਗੀ ਜੀ, ਮਤਲਬ ਕਿ ਸਾਡਾ ਨੁਕਸਾਨ ਕੋਈ ਨਹੀਂ ਹੋਇਆ, ਨੁਕਸਾਨ ਤੋਂ ਸਾਡੀ ਬਚਤ ਰਹਿ ਗਈ। ਨਾ ਕੋਈ ਜਾਨੀ ਨੁਕਸਾਨ ਹੈ, ਨਾ ਕੋਈ ਮੋਟਰਸਾਈਕਲ ਦਾ ਨੁਕਸਾਨ ਹੈ।
ਫਾਇਰ ਬ੍ਰਿਗੇਡ ਟੀਮ ਕਿੰਨੀ ਦੇਰ ਕਿੰਨੀ ਦੇਰ ਦੇ ਵਿੱਚ ਪਹੁੰਚੀ?
ਫਾਇਰ ਫਾਇਰ ਬ੍ਰਿਗੇਡ ਦੀ ਟੀਮ ਦਾ ਅਸੀਂ ਮਤਲਬ ਕਿ ਪ੍ਰੇਜ਼ ਕਰਦੇ ਹਾਂ, ਸ਼ਲਾਘਾ ਕਰਦੇ ਹਾਂ। ਇਹਨਾਂ ਨੇ ਸਾਨੂੰ ਪੂਰੀ ਟਾਈਮਲੀ ਸਾਨੂੰ ਸਰਵਿਸ ਦਿੱਤੀ ਹੈ ਜੀ, ਮਤਲਬ ਕਿ ਵਿਦਇਨ ਟਾਈਮ ਦਸ ਮਿੰਟਾਂ ਦੇ ਵਿੱਚ ਵੀ ਸਾਡੇ ਕੋਲ ਪਹੁੰਚ ਗਏ ਜੀ।
ਮਤਲਬ ਕਹਿ ਸਕਦੇ ਹਾਂ ਫਾਇਰ ਬ੍ਰਿਗੇਡ ਟੀਮ ਜਿਹੜੇ ਮੌਕੇ ਤੇ ਪਹੁੰਚੀ ਹੈ ਵੀ ਵੱਡਾ ਨੁਕਸਾਨ ਹੋਣ ਤੋਂ ਟਲ ਗਿਆ।
ਹਾਂਜੀ ਹਾਂਜੀ ਬਿਲਕੁਲ, ਵੱਡਾ ਵੱਡਾ ਨੁਕਸਾਨ ਹੋ
ਆ ਕੀ ਅਹੁਦਾ ਤੁਹਾਡਾ ਤੇ ਅੱਜ ਜਿਹੜਾ ਹੈਗਾ ਕਿੱਥੇ ਅੱਗ ਲੱਗੀ ਹੈ?
ਮੇਰੀ ਸਰ ਜਸਵਿੰਦਰ ਸਿੰਘ ਫਾਇਰਮੈਨ ਦਾ ਅਹੁਦਾ ਜੀ ਮੇਰਾ। ਅੱਗ ਜੀ ਲੱਗੀ ਆ ਕਚਹਿਰੀ ਚੌਂਕ ਤੋਂ, ਜਿਹਦਾ ਪੱਤਨੋਂ ਹੰਡਿਆਏ ਨੂੰ ਜਾਂਦੇ ਜੀ ਰੋਡ ਦੇ ਉੱਪਰ ਸਾਨੂੰ ਕਾਲ ਆਈ ਵੀ ਟਰੱਕ ਜਿਹੜਾ ਕਿ ਮੋਟਰਸਾਈਕਲ ਨਾਲ ਭਰਿਆ ਹੋਇਆ ਹੈਗਾ ਵੀ ਉਹਨੂੰ ਅੱਗ ਲੱਗ ਗਈ ਜੀ ਉਹਦੇ 'ਚ, ਫਾਇਰ ਟੈਂਡਰ ਜਲਦੀ ਭੇਜਿਆ ਜਾਵੇ। ਤੇ ਜੀ ਅਸੀਂ ਤੁਰੰਤ ਫਾਇਰ ਟੈਂਡਰ ਕੱਢੇ ਜੀ, ਇੱਕ ਮਿਨੀ ਫਾਇਰ ਟੈਂਡਰ ਤੇ ਦੋ ਜੀ ਸਾਡੇ ਅ, ਜਿਹੜੇ ਕਿ ਵੱਡੇ ਫਾਇਰ ਟੈਂਡਰ ਉਹ ਕੱਢੇ ਤੇ ਅੱਗ ਤੇ ਕਾਬੂ ਪਾਇਆ ਜੀ।
ਕਿੰਨੇ ਕਿਸ ਤਰ੍ਹਾਂ ਸੀ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਸਰ ਮੂਹਰੇ ਕੀ ਨੁਕਸਾਨ ਇਹਨਾਂ ਦਾ ਕੋਈ ਨਹੀਂ ਹੈਗਾ, ਬਚਤ ਰਹਿ ਗਈ ਜੀ। ਜਿਹੜੇ ਕਿ ਮੂਹਰੇ ਬੋਰੇ ਸੀਗੇ ਪਏ ਸੀਗੇ, ਉਹਨਾਂ ਨੂੰ ਅੱਗ ਲੱਗੀ ਹੋਈ ਸੀਗੀ ਤੇ ਉਹਨਾਂ ਤੇ ਜੀ ਮੌਕੇ ਤੇ ਆ ਕੇ ਕਾਬੂ ਪਾ ਲਿਆ ਜੀ।
ਕਿੰਨੀਆਂ ਗੱਡੀਆਂ ਕੁੱਲ ਆਈਆਂ?
ਕੱਲ ਤਿੰਨ ਸਰ।
ਕਿੰਨੇ ਟੀਮ ਦੇ ਬੰਦੇ ਸੀਗੇ ਤੁਹਾਡੇ?
ਸਾਡੇ ਸਰ ਦਸ ਤੋਂ ਬਾਰਾਂ ਦੇ ਵਿੱਚ ਫਾਇਰਮੈਨ ਸੀਗੇ ਜਿਹੜੇ ਜੀ ਸਾਡੇ ਡਿਊਟੀ ਤੇ ਹਾਜ਼ਰ ਸੀਗੇ ਜੀ।
ਤੇ ਮਤਲਬ ਜਾਨੀ ਨੂੰ ਤੇ ਮਾਲੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ?
ਹਾਂਜੀ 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 ਸਰ, ਜਾਨੀ ਮਾਲੀ ਨੁਕਸਾਨ ਕੋਈ ਵੀ ਨਹੀਂ ਹੋਇਆ ਜੀ ਤੇ ਅ, ਮੌਕੇ ਤੇ ਆ ਕੇ ਜੀ ਅ, ਕਾਬੂ ਪਾ ਲਿਆ ਗਿਆ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਹਾਂ, ਰਜੇਸ਼ ਬੰਸਲ ਹੈ ਜੀ, ਬੰਸਲ ਆਟੋਮੋਬਾਈਲਸ ਤੋਂ ਬੋਲ ਰਹੇ ਹਾਂ।
ਜੀ ਜੀ, ਜਿਸ ਤਰ੍ਹਾਂ ਅੱਜ ਸਵੇਰੇ ਪਤਾ ਲੱਗਿਆ ਵੀ ਅੱਗ ਲੱਗੀ ਹੈ ਟਰੱਕ ਨੂੰ, ਮੋਟਰਸਾਈਕਲਾਂ ਦਾ ਟਰੱਕ ਆਇਆ ਸੀ, ਕਿੰਨੇ ਮੋਟਰਸਾਈਕਲ ਸੀਗੇ ਉਸ ਟਰੱਕ ਦੇ ਵਿੱਚ ਤੇ ਕੀ ਨੁਕਸਾਨ ਹੋਇਆ?
ਨਹੀਂ, ਟਰੱਕ ਦੇ ਵਿੱਚ ਪੰਜਾਹ ਮੋਟਰਸਾਈਕਲ ਸੀਗੀ ਜੀ। ਮਤਲਬ ਕਿ ਸਾਡਾ ਨੁਕਸਾਨ ਕੋਈ ਨਹੀਂ ਹੋਇਆ, ਨੁਕਸਾਨ ਤੋਂ ਸਾਡੀ ਬਚਤ ਰਹਿ ਗਈ। ਨਾ ਕੋਈ ਜਾਨੀ ਨੁਕਸਾਨ ਹੈ, ਨਾ ਕੋਈ ਮੋਟਰਸਾਈਕਲ ਦਾ ਨੁਕਸਾਨ ਹੈ।
ਫਾਇਰ ਬ੍ਰਿਗੇਡ ਟੀਮ ਕਿੰਨੀ ਦੇਰ ਕਿੰਨੀ ਦੇਰ ਦੇ ਵਿੱਚ ਪਹੁੰਚੀ?
ਫਾਇਰ ਫਾਇਰ ਬ੍ਰਿਗੇਡ ਦੀ ਟੀਮ ਦਾ ਅਸੀਂ ਮਤਲਬ ਕਿ ਪ੍ਰੇਜ਼ ਕਰਦੇ ਹਾਂ, ਸ਼ਲਾਘਾ ਕਰਦੇ ਹਾਂ। ਇਹਨਾਂ ਨੇ ਸਾਨੂੰ ਪੂਰੀ ਟਾਈਮਲੀ ਸਾਨੂੰ ਸਰਵਿਸ ਦਿੱਤੀ ਹੈ ਜੀ। ਮਤਲਬ ਕਿ ਵਿਦ ਇਨ ਟਾਈਮ ਦਸ ਮਿੰਟਾਂ ਦੇ ਵਿੱਚ ਵੀ ਸਾਡੇ ਕੋਲ ਪਹੁੰਚ ਗਏ ਜੀ।
ਮਤਲਬ ਕਹਿ ਸਕਦੇ ਹਾਂ ਫਾਇਰ ਬ੍ਰਿਗੇਡ ਟੀਮ ਜਿਹੜੇ ਮੌਕੇ ਤੇ ਪਹੁੰਚੀ ਹੈ ਵੀ ਵੱਡਾ ਨੁਕਸਾਨ ਹੋਣ ਤੋਂ ਟਲ ਗਿਆ।
ਹਾਂਜੀ ਹਾਂਜੀ ਬਿਲਕੁਲ, ਵੱਡਾ ਵੱਡਾ ਨੁਕਸਾਨ ਹੋਣ ਤੋਂ ਟਲ ਗਿਆ, ਸਾਡਾ ਨੁਕਸਾਨ ਨਹੀਂ ਕੋਈ ਹੋਇਆ ਜੀ।
Audio Jungle.